ਐਮਐਲਏ ਹਲਕਾ ਪਾਇਲ ਦਾ ਐਮਐਲਏ ਮੁਰਦਾਬਾਦ। ਹਲਕਾ ਪਾਇਲ ਦਾ ਐਮਐਲਏ ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ। ਅੱਜ ਡਰਾਮੇਬਾਜ਼ੀ ਕਰਨੀ ਬੰਦ ਕਰੋ। ਡਰਾਮੇਬਾਜ਼ੀ ਕਰਨੀ ਬੰਦ ਕਰੋ। ਕਰਨਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਡਰਾਮਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਕੁੱਟਣ ਤੇ ਗ੍ਰਿਫਤਾਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟਾਂ ਦੀਆਂ ਰਖੇਲ ਸਰਕਾਰਾਂ ਮੁਰਦਾਬਾਦ। ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਕਿਸਾਨਾਂ ਦੀਆਂ ਗੱਲਾਂ ਨਾ ਸੁਣਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਗੱਲਾਂ ਤੋਂ ਨਾ ਸੁਣ ਤੋਂ ਭੱਜਣ ਵਾਲੀ ਮੁਰਦਾ ਸਰਕਾਰ ਮੁਰਦਾਬਾਦ। ਆਪ ਸਰਕਾਰ ਹਾਏ ਹਾਏ। ਹਾਏ ਹਾਏ। ਡਰਾਮਾ ਕਰਨਾ ਬੰਦ ਕਰੋ। ਬੰਦ ਕਰੋ, ਬੰਦ ਕਰੋ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਸਾਡੇ ਕੋਲ ਆਹ ਡਰਾਮੇਬਾਜ਼ੀ ਕਰਨ ਵਾਲੀ ਫੂਕਣ ਲੱਗੇ ਸੀ, ਧੜਾ ਧੜ ਪੁਲਿਸ ਫਿਰਦੀ ਸੀ।
ਸਾਡੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਰਦਾਰ ManwinderSinghGiaspura ਵੀ ਆ ਕੇ।
ਮੋਰਚਾ ਜਿੰਦਾਬਾਦ। ਤੁਹਾਡਾ ਜੀ ਦੇਖੋ ਜੀ, ਵਾਰ-ਵਾਰ ਬੀਤਾ, ਧੰਨਵਾਦ। ਦੇਖੋ ਜੀ, ਸੰਯੁਕਤ ਕਿਸਾਨ ਮੋਰਚਾ।
ਮੱਛ ਦੇ ਹੰਝੂ। ਨਹੀਂ, ਕੋਈ ਗੱਲ ਕਰਨ ਦੀ ਇੱਥੇ ਲੋੜ ਨਹੀਂ। ਮੈਂ ਹੁਣ ਟੈਕਨੀਕਲ ਸਰਵਿਸ ਯੂਨੀਅਨ ਦੇ ਆਗੂ ਨਹੀਂ ਯਾਰ, ਇਸ ਸਟੇਜ ਤੇ ਕੋਈ ਇਹਨੂੰ ਅਲਾਉ ਨਹੀਂ। ਐਸਕੇਐਮ ਦੀ ਇਹ ਸਟੇਜ ਆ।
ਆਪ ਸਰਕਾਰ ਮੁਰਦਾਬਾਦ। ਐਮਐਲਏ ਹਲਕਾ ਪਾਇਲ ਦਾ ਐਮਐਲਏ ਮੁਰਦਾਬਾਦ। ਹਲਕਾ ਪਾਇਲ ਦਾ ਐਮਐਲਏ ਮੁਰਦਾਬਾਦ। ਆਪ ਸਰਕਾਰ ਮੁਰਦਾਬਾਦ। ਅੱਜ ਡਰਾਮੇਬਾਜ਼ੀ ਕਰਨੀ ਬੰਦ ਕਰੋ। ਡਰਾਮੇਬਾਜ਼ੀ ਕਰਨੀ ਬੰਦ ਕਰੋ। ਕਰਨਾ ਮੁੱਖ ਮੰਤਰੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਡਰਾਮਾ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਕੁੱਟਣ ਤੇ ਗ੍ਰਿਫਤਾਰ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟਾਂ ਦੀਆਂ ਰਖੇਲ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਾਅਦਿਆਂ ਤੋਂ ਮੁੱਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀਆਂ ਗੱਲਾਂ ਨਾ ਸੁਣਨ ਵਾਲੀ ਸਰਕਾਰ।
ਮੁਰਦਾਬਾਦ! ਕਿਸਾਨਾਂ ਦੀਆਂ ਗੱਲਾਂ ਤੋਂ ਨਾ ਸੁਣ ਕੇ ਭੱਜਣ ਵਾਲੀ ਮੁਰਦਾ ਸਰਕਾਰ ਮੁਰਦਾਬਾਦ! ਮੁਰਦਾਬਾਦ! ਆਹ ਸਰਕਾਰ ਹਾਏ ਹਾਏ! ਹਾਏ ਹਾਏ! ਡਰਾਮਾ ਕਰਨਾ ਬੰਦ ਕਰੋ! ਬੰਦ ਕਰੋ, ਬੰਦ ਕਰੋ! ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ!
ਸਾਡੇ ਕੋਲ ਆ ਡਰਾਮੇਬਾਜ਼ੀ ਕਰਨ ਵਾਲੀ ਫੂਕਣ ਲੱਗੇ ਸੀ, ਧੜਾਧੜ ਪੁਲਿਸ ਫਿਰਦੀ ਸੀ।
ਸਾਡੇ ਵਿੱਚ ਸਾਡੇ ਹਲਕੇ ਦੇ ਐਮਐਲਏ ਸਰਦਾਰ ManwinderSinghGiaspura ਵੀ ਆ ਕੇ।
ਮੋਰਚਾ ਜਿੰਦਾਬਾਦ! ਤੁਹਾਡਾ ਜੀ ਦੇਖੋ ਜੀ, ਵਾਰ-ਵਾਰ ਬੀਤਾ, ਧੰਨਵਾਦ। ਦੇਖੋ ਜੀ, ਸੰਯੁਕਤ ਕਿਸਾਨ ਮੋਰਚਾ।
ਮੱਛ ਦੇ ਹੰਝੂ। ਨਹੀਂ, ਕੋਈ ਗੱਲ ਕਰਨ ਦੀ ਇੱਥੇ ਲੋੜ ਨਹੀਂ। ਮੈਂ ਹੁਣ ਟੈਕਨੀਕਲ ਸਰਵਿਸ ਯੂਨੀਅਨ ਦੇ ਆਗੂ ਨਹੀਂ ਯਾਰ, ਸਟੇਜ ਤੇ ਕੋਈ ਇਹਨੂੰ ਐ ਲਾਉ ਨਹੀਂ। ਐਸਕੇਐਮ ਦੀ ਇਹ।